ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ A B P ਸਾਂਝਾ, ਮੈਂ ਹਾਂ ਨਵਦੀਪ ਕੌਰ। A B P ਸਾਂਝਾ ਨੇ ਲੋਕਾਂ ਦੀ ਆਵਾਜ਼ ਬਣ ਕੇ ਕੀਤੀ ਹੈ ਪੜਤਾਲ ਕਿ ਆਖਿਰ ਸਰਕਾਰ ਵੋਟਾਂ ਤੋਂ ਪਹਿਲਾਂ ਕੀਤੇ ਵਾਅਦਿਆਂ ਨੂੰ ਨਿਭਾਉਣ ਪ੍ਰਤੀ ਕਿੰਨੀ ਕੁ ਗੰਭੀਰ ਹੈ। ਇਸੇ ਕੜੀ ਤਹਿਤ ਇਸ ਪੇਸ਼ਕਸ਼ ਵਿੱਚ ਗੱਲ ਕਰਾਂਗੇ ਗਰੀਬ ਕੁੜੀਆਂ ਨੂੰ ਦਿੱਤੀ ਜਾਣ ਵਾਲੀ Shagun Scheme ਦੀ। ਇਹ ਉਹੀ Shagun Scheme ਹੈ ਜਿਸ ਦਾ ਪ੍ਰਚਾਰ ਵੋਟਾਂ ਤੋਂ ਪਹਿਲਾਂ ਇਹ ਕਹਿ ਕੇ ਕੀਤਾ ਜਾਂਦਾ ਸੀ ਕਿ ਮਾਮੇ ਬਣ ਕੇ ਢੁੱਕਾਂਗੇ ਤੇ ਲਾਵਾਂ ਵੇਲੇ ਹੀ ਧੀਆਂ ਦੀ ਝੋਲੀ ਸ਼ਗਨ ਪਾਵਾਂਗੇ।
जो वादा किया वो निभाना पड़ेगा।
ਰਜਵਿੰਦਰ ਕੌਰ ਦਾ ਵਿਆਹ ਸਾਲ ਦੋ ਹਜ਼ਾਰ ਛੇ ਵਿੱਚ ਹੋਇਆ ਸੀ। ਅੰਮ੍ਰਿਤਸਰ ਦੇ ਗੁਮਟਾਲਾ ਵਿੱਚ ਰਹਿਣ ਵਾਲੇ ਇਸ ਪਰਿਵਾਰ ਨੇ ਪੰਜਾਬ ਸਰਕਾਰ ਦੀ Shagun Scheme ਬਾਰੇ ਸੁਣਿਆ ਤਾਂ ਲਾਭ ਲੈਣ ਲਈ ਅਰਜ਼ੀ ਦੇ ਦਿੱਤੀ। ਵਿਆਹ ਤੋਂ ਤਕਰੀਬਨ ਇੱਕ ਦਹਾਕੇ ਬਾਅਦ ਪਰਿਵਾਰ ਨਾਉਮੀਦ ਹੋ ਚੁੱਕਿਆ ਹੈ। ਵਾਅਦੇ ਦੇ ਉਲਟ ਪਰਿਵਾਰ ਨੂੰ Shagun Scheme ਦੀ ਰਾਸ਼ੀ ਨਹੀਂ ਮਿਲੀ।
ਮੇਰੀ ਬੇਟੀ ਦਾ ਨਾਂ ਰਜਵਿੰਦਰ ਕੌਰ ਸੀ ਅਤੇ ਸਾਨੂੰ ਕੁਛ ਨਹੀਂ ਮਿਲਿਆ। ਅਸੀਂ ਆਪੇ ਇਸ ਤਰ੍ਹਾਂ ਕਰਜ਼ਾ ਕੁਰਜ਼ਾ ਚੁੱਕ ਕੇ ਘਰਾਂ ਦਾ ਕੰਮ ਕੁੰਮ ਕਰਕੇ ਅਸੀਂ ਆਪਣਾ ਟਾਈਮ ਪਾਸ ਕਰਦੇ ਹਾਂ। ਸਾਨੂੰ ਕੁਛ ਨਹੀਂ ਮਿਲਿਆ ਸਰਕਾਰ ਵੱਲੋਂ। ਸਾਨੂੰ ਇੰਨਾ ਚਿਰ ਹੋ ਗਿਆ ਵੋਟਾਂ ਵੀ ਪਾਉਂਦਿਆਂ ਨੂੰ, ਅਤੇ ਨੰਬਰ ਵੀ ਕਾਫੀ ਜਾਣਿਆਂ ਨੂੰ ਦਿੱਤਾ ਸੀ, ਕਹਿੰਦੇ ਤੁਹਾਡਾ ਨਾਂ ਹੀ ਨਹੀਂ ਬੋਲਦਾ ਵਿੱਚ, ਤੁਹਾਡੀ ਫਾਈਲ ਦੱਬੀ ਆ।
ਨਰਿੰਦਰ ਕੌਰ ਨੂੰ ਗਰੀਬੀ ਨੇ ਸਤਾਇਆ, ਫਿਰ ਸਰਕਾਰਾਂ ਨੇ ਬੇਵਸ ਬਣਾਇਆ ਅਤੇ ਕੁਦਰਤ ਨੇ ਵੀ ਅਜਿਹੀ ਖੇਡ ਖੇਡੀ ਕਿ ਉਸ ਦੇ ਹੌਸਲੇ ਟੁੱਟ ਗਏ।
ਮਾੜੀ ਹਾਲਤ ਆ, ਸਾਡਾ ਬੇਟਾ ਇਸ ਤਰ੍ਹਾਂ ਹੋ ਗਿਆ, ਇਹ ਥੋੜ੍ਹੇ ਹੀ ਦਿਨ ਹੋਏ ਆ। ਉਹ ਕਮਾਉਣ ਵਾਲਾ ਸੀ, ਵਿੱਚ ਸਾਥ ਦਿੰਦਾ ਸੀ ਨਾਲ। ਮੇਰੇ ਦੋ ਬੇਟੇ, ਹੁਣ ਦੋ ਬੇਟੇ, ਉਹ ਵੀ ਅਜੇ ਛੋਟੇ ਆ ਅਤੇ ਆ ਦੋ ਬੇਟੀਆਂ ਵਾ।
ਮਿਹਨਤ ਮਜ਼ਦੂਰੀ ਕਰਕੇ ਇਹ ਪਰਿਵਾਰ ਜੀ ਰਿਹਾ ਹੈ। ਸਰਕਾਰ ਦੀ ਪੰਦਰਾਂ ਹਜ਼ਾਰ ਰੁਪਏ ਦੀ ਸ਼ਗਨ ਰਾਸ਼ੀ ਪਰਿਵਾਰ ਦੇ ਸਾਰੇ ਸੁਪਨੇ ਤਾਂ ਪੂਰੇ ਨਹੀਂ ਕਰ ਸਕਦੀ ਸੀ, ਪਰ ਕੁਝ ਸਮੇਂ ਲਈ ਇਹਨਾਂ ਚਿਹਰਿਆਂ ਤੇ ਮੁਸਕਰਾਹਟ ਜ਼ਰੂਰ ਲਿਆ ਸਕਦੀ ਸੀ। ਇਸ ਪਿੰਡ ਦੇ ਕਈ ਪਰਿਵਾਰਾਂ 'ਚ ਹੋਣ ਵਾਲੇ ਵਿਆਹਾਂ 'ਚ ਸਰਕਾਰ ਕਦੋਂ ਸ਼ਗਨ ਪਾਏਗੀ ਪਤਾ ਨਹੀਂ।
जो वादा किया वो निभाना पड़ेगा।
ਸੋਚਾਂ ਵਿੱਚ ਡੁੱਬੀ ਇਹ ਹੈ ਮੁਟਿਆਰ ਜ਼ਿਲ੍ਹਾ ਬਰਨਾਲਾ ਦੇ ਪਿੰਡ ਫਰਵਾਹੀ ਦੀ।
ਨਾਮ ਹੈ ਕਿਰਨਜੋਤ ਕੌਰ। ਕਿਰਨਜੋਤ ਦਾ ਵਿਆਹ ਤਿੰਨ ਸਾਲ ਪਹਿਲਾਂ ਹੋਇਆ ਸੀ। ਵਿਆਹ ਦਾ ਸ਼ਗਨ ਹਾਲੇ ਤੱਕ ਨਹੀਂ ਮਿਲਿਆ।
ਦੋ ਹਜ਼ਾਰ ਬਾਰਾਂ 'ਚ ਵਿਆਹ ਸੀ, ਚੌਵੀ ਮਾਰਚ ਦਾ। ਮੇਰੇ ਡੈਡੀ ਹੋਰੀ ਗਰੀਬ ਨੇ, ਜਿਹੜੀ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਂਦੀ ਹੈ Shagun Scheme ਜੀ, ਉਹ ਮਿਲੀ ਨਹੀਂ ਹੈ। ਇੱਕ ਮੇਰੇ ਬੇਟੀ ਹੈ ਜੀ। ਬਹੁਤ ਗੇੜੇ ਬਹੁਤ ਮਾਰੇ ਸੀ, ਪਰ ਹਜੇ ਤੱਕ Shagun Scheme ਨਹੀਂ ਮਿਲੀ।
ਕਿਰਨਜੋਤ ਇੱਕ ਬੱਚੀ ਦੀ ਮਾਂ ਵੀ ਬਣ ਚੁੱਕੀ ਹੈ। ਵਿਆਹ ਵੇਲੇ ਤਾਂ ਬਾਦਲਾਂ ਦਾ ਸ਼ਗਨ ਨਹੀਂ ਮਿਲਿਆ, ਪਰ ਹੁਣ ਆਪਣੀ ਬੱਚੀ ਦੇ ਭਵਿੱਖ ਲਈ ਉਸ ਸ਼ਗਨ ਦੀ ਉਡੀਕ ਕਰ ਰਹੀ ਹੈ। ਸ਼ਗਨ ਦੇ ਪੈਸੇ ਲੈਣ ਲਈ ਹੋਇਆ ਖਰਚ ਵੀ ਕਿਰਨਜੋਤ ਦੇ ਮਲਾਲ ਦਾ ਕਾਰਨ ਹੈ।
ਮੇਰੇ ਪਾਪੇ ਹੋਰੀ ਖਰਚਾ ਪਾਣੀ ਸ- ਆਹ ਕੰਮ ਛੱਡ ਕੇ ਜਾਂਦੇ ਆ ਜੀ। ਖੱਜਲ ਖੁਆਰ ਬਹੁਤ ਹੋਇਆ ਦਫ਼ਤਰਾਂ ਦੇ ਵਿੱਚ। ਉਹ ਕਹਿੰਦੇ ਮਿਲ ਜਾਣਗੇ ਜੀ, ਦਿੰਦੇ ਹੈ ਨਹੀਂ, ਪਰ ਕੰਮ ਛੱਡ ਕੇ ਜਾਂਦੇ, ਖਰਚਾ ਬਹੁਤ ਹੋ ਗਿਆ ਜੀ। ਉਦੋਂ ਬਾਅਦ ਤਾਂ ਖਰਚਾ ਹੋ ਗਿਆ ਹੋਊਗਾ ਜਿੰਨੇ ਕੁ ਦੇਣੇ ਆ ਜੀ ਇਹਨਾਂ ਨੇ।
ਕਿਰਨਜੋਤ ਦੀ ਮਾਂ Shagun Scheme ਲੈਣ ਲਈ ਸਰਕਾਰੀ ਦਫ਼ਤਰਾਂ ਦੇ ਚੱਕਰ ਲਗਾ ਥੱਕ ਚੁੱਕੀ ਹੈ।
ਤਿੰਨ ਸਾਲ ਹੋ ਗਏ ਜੀ ਮੇਰੀ ਬੇਟੀ ਦੇ ਵਿਆਹ ਨੂੰ, ਹਾਲ ਤੱਕ ਸਾਨੂੰ Shagun Scheme ਦਾ ਪੈਸਾ ਨਹੀਂ ਮਿਲਿਆ ਜੀ। ਅਸੀਂ ਦਫ਼ਤਰਾਂ ਦੇ ਵਿੱਚ ਬਹੁਤ ਧੱਕੇ ਖਾਏ ਜੀ। ਇੱਧਰ ਵਗ ਜੀ, ਉੱਧਰ ਜਾਓ, ਇੱਧਰ ਜਾਓ, ਬੈਂਕ 'ਚ ਜਾਓ, ਬੈਂਕ ਵਾਲੇ ਕਹਿੰਦੇ ਦਫ਼ਤਰ 'ਚ ਜਾਓ। ਕਹਿ ਦਿੰਦੇ ਨੇ ਜੀ ਵੀ ਆਹ ਅੱਜ ਸਵੇਰ ਪੈਸੇ ਦੇਵਾਂਗੇ ਤੁਹਾਨੂੰ, ਆ ਜੇ ਤੁਹਾਡੀ ਸਪਲਾਈ ਨਹੀਂ ਹੋਈ, ਬੈਂਕ ਤੁਹਾਡੇ ਖਾਤੇ 'ਚ ਫਰਕ ਆ, ਸਾਨੂੰ ਫੋਟੋ ਸਟੇਟ ਦਿਓ, ਤੁਸੀਂ ਪੈਸੇ ਕਢਾ ਲਏ। ਦੋ ਵਾਰ ਤਾਂ ਸਾਨੂੰ ਐਂ ਵੀ ਕਹਿ ਤਾ ਜੀ। ਅਸੀਂ ਫਿਰ ਫੋਟੋ ਸਟੇਟ ਕਰਾ ਕੇ ਦੇਉਣੇ ਜੀ ਕਾਪੀ ਦੀ ਬਰਨਾਲੇ, ਫਿਰ ਕਹਿੰਦੇ ਠੀਕ ਹੈ, ਤੁਹਾਨੂੰ ਪੈਸੇ ਦੇਵਾਂਗੇ ਜੀ।
जो वादा किया वो निभाना पड़ेगा।
ਅਜਿਹੀ ਕਹਾਣੀ ਸੰਗਰੂਰ ਦੀ ਸੁੰਦਰ ਬਸਤੀ ਵਿੱਚ ਵਿਆਹੀ ਅਮਨ ਕੌਰ ਦੀ ਵੀ ਹੈ। ਅਮਨ ਕੌਰ ਦੋ ਬੱਚਿਆਂ ਦੀ ਮਾਂ ਬਣ ਚੁੱਕੀ ਹੈ। ਵਿਆਹ ਦੇ ਚਾਰ ਸਾਲ ਬਾਅਦ ਵੀ ਸਰਕਾਰ ਦਾ ਸ਼ਗਨ ਉਡੀਕ ਰਹੀ ਹੈ।
ਜੀ ਚਾਰ ਸਾਲ ਹੋ ਗਏ ਵਿਆਹ ਨੂੰ ਸਾਡੇ। ਜੀ ਅਸੀਂ ਸ਼ਗਨ ਨੂੰ ਆਏ ਕਿਹਾ ਸੀ ਪੈਸਿਆਂ ਵਾਸਤੇ ਹੀ ਉਹਨਾਂ ਨੇ, ਅਸੀਂ ਜਾਂਦੇ ਵੀ ਰਹੇ ਹਾਂ ਜੀ, ਅਸੀਂ ਵੀ ਜਾਂਦੇ ਰਹੇ ਹਾਂ, ਮੰਮੀ ਹੁਣ ਵੀ ਜਾਂਦੇ ਰਹੇ ਨੇ ਜੀ। ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਪਾਇਆ ਜੀ। ਹੁਣ ਕਹਿੰਦੇ ਨੇ ਸਰਕਾਰ ਵੱਲੋਂ ਹੀ ਪੈਸੇ ਮਿਲਦੇ ਨੇ, ਤੇ ਸਾਨੂੰ ਕਿਉਂ ਨਹੀਂ ਮਿਲੇ ਜੀ? ਗਰੀਬ ਬੰਦਿਆਂ ਦਾ ਕੋਈ ਫਾਇਦਾ ਵੀ ਕਰਨਾ ਚਾਹੀਦਾ ਵੀ ਗਰੀਬ ਬੰਦੇ ਨੇ, ਦੋ ਗੁੱਡੀਆਂ ਨੇ ਜੀ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਵਧੀਆ ਹੀ ਮਿਲ ਜਾਣ ਜੀ ਪੈਸੇ, ਚਲੋ ਸਾਡਾ ਚੱਲ ਕੋਈ ਫਾਇਦਾ ਨਿਕਲ ਚੱਲ, ਹੁਣ ਧੀਆਂ ਨੇ ਜੀ, ਤਾਂ ਕਰਕੇ ਚੱਲ ਧੀਆਂ ਦੀ ਬਣ ਜੂ ਇੰਨੀ ਬਹੁਤ ਸਾਨੂੰ।
जो वादा किया वो निभाना पड़ेगा।
ਲੁਧਿਆਣਾ ਦੇ ਜਵਾਹਰ ਨਗਰ ਵਿੱਚ ਰਹਿਣ ਵਾਲਾ ਇਹ ਪਿਤਾ ਵੀ ਸਰਕਾਰੀ ਦਫ਼ਤਰਾਂ ਦੇ ਚੱਕਰ ਲਗਾ ਟੁੱਟ ਚੁੱਕਿਆ ਹੈ।
ਵਲਾਇਤੀ ਰਾਮ ਨੇ ਸਾਲ ਦੋ ਹਜ਼ਾਰ ਦਸ ਵਿੱਚ ਆਪਣੀ ਬੇਟੀ ਜੋਤੀ ਦਾ ਵਿਆਹ ਕੀਤਾ ਸੀ। ਵਿਆਹ ਤੋਂ ਪੰਜ ਸਾਲ ਬਾਅਦ ਵੀ Shagun Scheme ਦਾ ਲਾਭ ਇਹਨਾਂ ਨੂੰ ਨਹੀਂ ਮਿਲਿਆ।
ਦੋ ਹਜ਼ਾਰ ਦਸ ਦੇ ਵਿੱਚ ਵਿਆਹ ਕੀਤਾ ਸੀ। ਉਸ ਤੋਂ ਬਾਅਦ ਜੀ ਇਹਨਾਂ ਨੇ, ਗੌਰਮੈਂਟ ਨੇ ਸਕੀਮ ਚਾਲੂ ਕੀਤੀ ਸੀਗੀ ਕਿ Shagun Scheme ਪੰਦਰਾਂ ਹਜ਼ਾਰ ਰੁਪਈਆ ਤੁਹਾਨੂੰ ਦਿਆਂਗੇ। ਵਿਆਹ ਤੋਂ ਬਾਅਦ ਇੱਕੀ ਦਿਨਾਂ ਦੇ ਵਿੱਚ ਵਿੱਚ ਕਹਿੰਦੇ ਸਾਨੂੰ ਉਹ ਕਾਰਡ ਜਿਹੜਾ ਕੁਝ ਹੈਗਾ ਦਸਤਾਵੇਜ਼ ਉਹ ਸਾਨੂੰ ਦਿਓ। ਅਸੀਂ ਉਹ ਜੀ ਸਾਰੇ ਕਾਗਜ਼ ਉੱਥੇ ਅਪੜਾਤੇ। ਉਸ ਤੋਂ ਬਾਅਦ ਜੀ ਅਸੀਂ ਚੱਕਰ ਲਾ ਲਾ ਕੇ ਥੱਕ ਚੁੱਕੇ ਹਾਂ, ਸਾਨੂੰ ਪੰਦਰਾਂ ਹਜ਼ਾਰ ਦੀ ਸਕੀਮ ਹੱਲੇ ਤੱਕ ਨਹੀਂ ਮਿਲੀ। ਉਹ ਜੀ ਮੈਂ ਰੁਪਈਆ ਚਾਲੀ ਹਜ਼ਾਰ ਰੁਪਈਆ ਚੱਕਿਆ ਸੀਗਾ, ਹੱਲੇ ਤੱਕ ਨਹੀਂ ਦਿੱਤਾ ਗਿਆ, ਵਿਆਜ ਦੇ ਰਿਹਾ ਜੀ। ਇੱਕ ਅਫਸਰ ਸੀਗਾ, ਉਹਦੇ ਕੋਲ ਗਏ, ਉਹ ਕਹਿੰਦੇ ਜੀ ਹੁਣ ਉਹ ਪੈਸੇ ਕੈਂਸਲ ਹੋ ਚੁੱਕੇ ਆ, ਹੁਣ ਤੁਹਾਨੂੰ ਚੱਕਰ ਲਾਉਣ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਜੀ ਮੈਂ ਫਿਰ ਚੱਕਰ ਲਾਇਆ ਹੀ ਨਹੀਂ। ਜੇ ਸਾਨੂੰ ਪੰਦਰਾਂ ਹਜ਼ਾਰ ਆ ਜਾਵੇ ਤੇ ਅਸੀਂ ਇਹਨਾਂ ਦੇ ਅਹਿਸਾਨਮੰਦ ਹੋ ਜਾਵਾਂਗੇ ਜੀ।
जो वादा किया वो निभाना पड़ेगा।
ਇਹ ਨੇ ਮੱਸੂ ਰਾਮ ਅਤੇ ਬਲਬੀਰ ਕੌਰ। ਕਰਜ਼ਾ ਚੁੱਕ ਧੀ ਦਾ ਵਿਆਹ ਕੀਤਾ, ਆਸ ਸੀ ਸਰਕਾਰ ਤੋਂ ਕਿਸੇ ਮਦਦ ਦੀ। ਸਰਕਾਰ ਨੇ ਵਾਅਦਾ ਜੋ ਕੀਤਾ ਸੀ ਧੀ ਦੇ ਵਿਆਹ ਵੇਲੇ ਪੰਦਰਾਂ ਹਜ਼ਾਰ ਰੁਪਏ ਦੇ ਸ਼ਗਨ ਦਾ। ਦੋ ਹਜ਼ਾਰ ਬਾਰਾਂ ਵਿੱਚ ਇਹਨਾਂ ਨੇ ਆਪਣੀ ਲੜਕੀ ਦਾ ਵਿਆਹ ਕੀਤਾ, ਪਰ ਤਿੰਨ ਸਾਲ ਬੀਤ ਜਾਣ ਬਾਅਦ ਵੀ ਸ਼ਗਨ ਨਹੀਂ ਮਿਲਿਆ।
ਲੜਕੀ ਦਾ ਵਿਆਹ ਕੀਤਾ ਦੋ ਹਜ਼ਾਰ ਬਾਰਾਂ ਚ, ਸਾਨੂੰ ਅਜੇ ਤੱਕ ਪੈਸੇ ਨਹੀਂ ਆਏ। ਗੇੜੇ ਮਾਰਦੇ ਰਹਿੰਦੇ ਆ, ਕਹਿੰਦੇ ਆ ਜਾਣਗੇ, ਆ ਜਾਣਗੇ, ਜਦੋਂ ਆਉਣਗੇ ਦੇ ਦੇਵਾਂਗੇ। ਤਿੰਨ ਚਾਰ ਸਾਲ ਵਿਆਹ ਨੂੰ ਹੋ ਗਏ, ਅਜੇ ਤੱਕ ਪੈਸੇ ਨਹੀਂ ਦਿੱਤੇ। ਤੇ ਜਿੱਥੇ ਜਾਂਦੇ ਉੱਥੇ ਕਹਿ ਦਿੰਦੇ ਨੇ ਅਜੇ ਤੱਕ ਪੈਸੇ ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ, ਬਸ ਇੱਦਾਂ ਹੀ ਟਾਲ ਦਿੰਦੇ ਨੇ।
ਕੁੜੀ ਦੇ ਵਿਆਹ ਤੇ ਤੀਹ ਹਜ਼ਾਰ ਕਰਜ਼ਾ ਲਿਆ ਸੀ ਜੀ ਸਰ, ਉਹ ਵਾਪਸ ਦੇਣੇ ਸੀ। ਲੋਕਾਂ ਨੂੰ ਪਤਾ ਨਹੀਂ ਕਿੱਥੋਂ ਚੱਕ ਚੁੱਕ ਕੇ ਸੀ ਦਿੱਤੇ ਆ ਗਏ ਆ, ਪਰ ਇਹ ਤਾਂ ਤੁਹਾਨੂੰ ਕੋਈ ਲਾਭ ਪ੍ਰਾਪਤ ਨਹੀਂ ਹੋਇਆ। ਜੇ ਸਕੀਮ ਚਲਾਣੀ ਹੈ ਤਾਂ ਪੈਸੇ ਤੁਰੰਤ ਦਿੱਤੇ ਜਾਂਦੇ, ਤਾਂ ਬੰਦ ਕਰੋ। ਤੈਨੂੰ ਕੀ ਲੋੜ ਆ ਲੋਕਾਂ ਨੂੰ ਗੁੰਮਰਾਹ ਕਰਨ ਦੀ?
जो वादा किया वो निभाना पड़ेगा।